ਲਓ ਵੀ ਮਿੱਤਰੋ, ਅੱਜ ਆਪਾਂ ਚੱਲੇ ਕੈਮਰੇ ਦੀਆਂ ਤਾਰਾਂ ਪਾਣ ਮੋਨੂ ਦੁਕਾਨ ਵਾਲੇ ਕੇ। ਨਾਲੇ ਤੁਹਾਨੂੰ ਦਿਖਾਉਂਦੇ ਆ ਸਾਡੇ ਪਿੰਡ ਦੀਆਂ ਭੀੜੀਆਂ ਗਲੀਆਂ। ਜਿਨ੍ਹਾਂ ਜਿਨ੍ਹਾਂ ਦੇ ਪਿੰਡ 'ਚ ਭੀੜੀਆਂ ਗਲੀਆਂ ਹੈਗੀਆਂ ਨੇ, ਕਮੈਂਟਾਂ 'ਚ ਜ਼ਰੂਰ ਦੱਸਿਓ। ਮਿੱਤਰੋ, ਜਦੋਂ ਮੈਂ ਨਵਾਂ ਨਵਾਂ ਮੋਟਰਸਾਈਕਲ ਸਿੱਖਿਆ ਜਾਂ ਕੋਈ ਵੀ ਬੰਦਾ ਸਿੱਖਦਾ, ਜਿਹਨੇ ਇਹ ਗਲੀ 'ਚੋਂ ਕੱਢਤਾ ਬਿਨਾਂ ਗੇਰੇ, ਉਹ ਸਮਝ ਲਾ ਵੀ ਪੱਕਾ ਡਰਾਈਵਰ ਆ। ਇਹ ਕੇਸ ਆ ਸਾਡੇ ਪਿੰਡ ਦੀ ਇਹ ਗਲੀ ਦਾ। ਹੁਣ ਤੁਹਾਨੂੰ ਦਿਖਾਉਂਦੇ ਆ ਮੋਨੂ ਦੇ ਘਰੇ ਜਾ ਕੇ। ਪਤੰਦਰਾਂ ਨੇ ਉਹਨਾਂ ਨੇ ਤਾਂ ਤਾਰਾਂ ਤੋਰਾਂ ਉਲਝਾਈਆਂ ਪਈਆਂ, ਬੁਰੇ ਹਿੱਲੇ ਬੌਂਕੇ ਦਿਹਾੜੇ। ਫਿਰ ਤਾਏ ਨੇ ਉਹਨੂੰ, ਉਹਦੇ ਡੈਡੀ ਨੇ ਕਹਿ ਕੂ ਕੇ ਲੈ ਤਾਰ ਸੁਲਝਾਉਣ ਨੂੰ ਲਾਇਆ ਮੋਨੂ ਨੂੰ। ਮੋਨੂ ਤਾਰ ਸੁਲਝਾਈ ਜਾਂਦਾ, ਉਹ ਇਕੱਠੀ ਕਰੀ ਜਾਂਦਾ, ਮੈਂ ਇੱਧਰੋਂ ਸੁਲਝਾ ਰਿਹਾ ਸੀ ਅਸਲ 'ਚ। ਸਾਹਮਣੇ ਦਰਸ਼ਨ ਕਰੋ ਸਾਡੇ ਪਿੰਡ ਦਾ ਗੁਰਦੁਆਰਾ ਸਾਹਿਬ, ਬੜਾ ਵਧੀਆ ਵਿਊ ਆ ਰਿਹਾ ਜੀ। ਜ਼ੂਮ ਕਰਕੇ ਵੀ ਦਿਖਾਤਾ ਤੁਹਾਨੂੰ, ਦੇਖੋ ਕਿਆ ਬਾਤ ਆ ਜੀ। ਮਿੱਤਰੋ, ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਮਾਰ ਦਿਆ ਕਰੋ। ਆਹ ਲੈ ਜੀ, ਚੜ੍ਹ ਗਏ ਕੋਠਿਆਂ ਤੇ, ਹਥੌੜਿਆਂ ਨਾਲ ਠੋਕੀ ਜਾਂਦੇ ਨੇ ਗੱਟੀਆਂ। ਉੱਤੇ ਅਸਮਾਨ ਵੀ ਬੜਾ ਸੋਹਣਾ ਆ ਰਿਹਾ ਜੀ, ਖੂਬਸੂਰਤ ਨਜ਼ਾਰਾ ਦੇਖ ਸਕਦੇ ਹੋ ਤੁਸੀਂ। ਉਧਰ ਬੱਚਾ ਵੀ ਖੜਾ, ਬੱਚੇ ਨਜ਼ਾਰੇ ਲੈਂਦੇ ਨੇ। ਕੁਛ ਜਿਹੜੇ ਗਲੀ 'ਚ ਆਉਂਦੇ ਜਾਂਦੇ ਹੁੰਦੇ ਤੇ ਪਿੰਡਾਂ 'ਚ ਤੁਹਾਨੂੰ ਪਤਾ ਮਾਹੌਲ, ਹਰੇਕ ਪੁੱਛਦਾ ਕੀ ਕਰਦੇ ਹੋ ਭਾਈ, ਕੀ ਕਰਦੇ ਹੋ? ਅਸੀਂ ਦੱਸਦੇ ਤੇ ਭਾਈ ਕੈਮਰੇ ਦੀਆਂ ਤਾਰਾਂ ਪਾਉਂਦੇ ਹਾਂ ਅਸੀਂ ਤਾਂ, ਹੋਰ ਕੀ ਕਰਨਾ ਸੀ। ਆ ਲੈ ਵਰਿੰਦਰ ਵੀ ਐਨ ਪੂਰਾ ਫਿਰਦਾ ਹੀ ਚਮਲਿਆ। ਲੈ ਟੱਪਦੇ ਨੇ ਕੰਧਾਂ ਕੌਲੇ ਮੁੰਡੇ, ਮੋਨੂ ਦਾ ਟੱਪਿਆ ਆ। ਲੈ ਤਾਰ ਫੜਾਤੀ ਹੁਣ ਲੈ ਜੀ ਮੋਨੂ ਨੂੰ। ਉਧਰ ਮੋਨੂ ਦਾ ਡੈਡੀ ਕਾਲਾ ਤਾਇਆ ਵੀ ਸਾਡਾ ਫਿਰਦਾ ਹੈਲੀਆਂ ਦਿੰਦਾ। ਪੂਰਾ ਐਨ ਚਾਅ ਹੁੰਦਾ ਬੰਦੇ ਨੂੰ ਨਾ ਜ਼ਿਆਦਾ ਨਵਾਂ ਕੰਮ ਹੋ ਰਿਹਾ ਹੁੰਦਾ ਕੋਈ। ਕੈਮਰੇ ਤਾਂ ਚਲੋ ਇਹਨਾਂ ਦੇ ਪਹਿਲਾਂ ਲਵਾਏ ਵੇ ਤੇ, ਪਰ ਇਹਨਾਂ ਦੇ ਘਰ ਤੋਂ ਗੱਡੀ ਖੜਦੀ ਆ ਜਿੱਥੇ, ਉਹ ਪਿੱਛੇ ਆ, ਅੱਗੇ ਗੱਡੀ ਵੜ ਨਹੀਂ ਸਕਦੀ। ਗਲੀਆਂ ਤੁਹਾਨੂੰ ਆਪਾਂ ਨੇ ਪਹਿਲਾਂ ਦਿਖਾਏ ਦਿੱਤੀਆਂ ਵੀ ਭੀੜੀਆਂ ਨੇ ਸਾਡੇ ਪਿੰਡ ਦੀਆਂ। ਆ ਲੈ ਠੋਕੀ ਜਾਂਦਾ ਵਰਿੰਦਰ ਵੀ ਹੁਣ ਗੱਟੀਆਂ ਗੱਟੀਆਂ ਗੁੱਟੀਆਂ ਪੂਰੀਆਂ ਠੋਕੀ ਜਾਂਦਾ। ਲੈ ਦਿਖਾਉਂਦੇ ਆ ਤੁਹਾਨੂੰ ਪੂਰਾ ਵਿਊ ਹੈ ਨਾ। ਲੈ ਮੋਨੂ ਲੈ ਦਾ ਐਨ ਬਾਂਦਰ ਬਣਿਆ ਪਿਆ। ਲੈ ਤਾਏ ਨੇ ਵੀ ਉਧਰ ਭਗਾ ਕੇ ਮਾਰਿਆ ਤਾਰ ਦਾ ਗੁੱਛਾ ਚੁਬਾਰੇ ਤੇ। ਹੁਣ ਚੁਬਾਰੇ ਤੇ ਚੜਾਂਗੇ ਅਸੀਂ। ਲੈ ਉਧਰ ਵਰਿੰਦਰ ਵੀ ਐ ਆਈ ਆ ਕੋਠੇ ਤੇ ਨੂੰ ਤਾਰ ਤਾਂ। ਮਿੱਤਰੋ, ਇਹ ਤਾਂ ਬਿਜਲੀ ਵਾਲਿਆਂ ਤੋਂ ਵੀ ਔਖਾ ਕੰਮ ਦੀ, ਕਦੇ ਚੁਬਾਰੇ ਤੇ ਚੜੋ, ਕਦੇ ਕਿਤੇ ਚੜੋ। ਪੂਰੀ ਐਨ ਮੌਜ ਮਸਤੀ ਹੋਈ ਜੀ। ਤਾਇਆ ਵੀ ਐਨ ਪੂਰਾ ਹਸਾਉਂਦਾ ਰਿਹਾ ਸਾਨੂੰ। ਲੈ ਵਰਿੰਦਰ ਉਤਰਿਆ ਥੱਲੇ, ਮੈਨੂੰ ਫੜਾਤਾ ਉਹਨੇ ਹਥੌੜਾ ਤੇ ਪਲਾਸ। ਲੈ ਇਹ ਕਹਿੰਦਾ ਮੈਨੂੰ ਵੀ ਆ ਜਾ ਮਿੱਤਰਾ। ਆਹ ਦੇਖੋ ਗੁਫਾ ਜੀ ਕਿਵੇਂ ਆ ਗਈ, ਹਨੇਰਾ ਜਿਹਾ ਆ ਗਿਆ। ਹੁਣ ਚੜਾਂਗੇ ਅਸੀਂ ਦੁਬਾਰੇ ਕੋਠੇ ਤੇ ਅਗਲੇ ਤੇ। ਘੱਟੋ ਘੱਟ ਜੀ ਅਸੀਂ ਵੀਹ ਤਾਂ ਕੋਠਿਆਂ ਤੇ ਚੜ੍ਹੇ ਉਤਰੇ। ਹੁਣ ਆਹ ਕੋਠੀ ਹੋਰ ਉਤਲੇ ਚੁਬਾਰੇ ਤੇ ਲਾਈ, ਫਿਰ ਉੱਤੇ ਚੜ੍ਹੇ।
ਫਿਰ ਮੈਂ ਕੈਮਰੇ ਤੇ ਤੀ ਮਿੱਤਰੋ, ਮੈਂ ਬਾਅਦ ਚ ਚੜ੍ਹਦਾ ਹੁੰਦਾ ਸੀ ਲੈ ਕੇ ਸਾਰਿਆਂ ਦੇ ਸੀਨ ਸੂਨ। ਬੰਦਾ ਸਾਡੇ ਨਾਲ ਕੋਈ ਕੈਮਰੇ ਵਾਲਾ ਹੋਰ ਹੈ ਵੀ ਨਹੀਂ ਸੀ, ਮੈਂ ਵਿੱਚ ਤਾਂ ਨਹੀਂ ਆ ਰਿਹਾ। ਇੱਧਰ ਤਾਇਆ ਕਹਿੰਦਾ ਇਹ ਸੀਨ ਆ ਹੋ ਰਿਹਾ, ਕਹਿੰਦਾ ਇਹ ਤਾਂ ਵੀ ਜਿਵੇਂ ਕਹਿੰਦਾ ਕੋਠੇ ਨਹੀਂ ਟੱਪਦੇ ਫਿਰਦੇ ਹੁੰਦੇ ਨਸ਼ੇੜੀ ਸਮੈਕੀਏ ਜੇ ਰਾਤ ਨੂੰ, ਵੀ ਇੱਧਰੋਂ ਵੀ ਸਾਨੂੰ ਕੋਈ ਚੀਜ਼ ਤੇ ਆ ਜੇ ਇੱਧਰੋਂ ਵੀ। ਅਸੀਂ ਚੌੜ ਕਰਦੇ ਕਰਦੇ ਮੈਂ ਕਿਹਾ ਤਾਏ ਨੂੰ, ਮੈਂ ਬੋਲ ਕੇ ਲਾਉਂਗਾ ਵੀ ਸਾਡੇ ਪਿੰਡ 'ਚ ਆਏ ਸਮੈਕੀਏ। ਤਾਂ ਤਾਇਆ ਕਹਿੰਦਾ, ਮੈਂ ਕਹਿੰਦਾ ਪ੍ਰਧਾਨ ਹੋਇਆ ਫਿਰ ਸਮੈਕੀਆਂ ਦਾ। ਬੜੇ ਹੱਸੇ ਜੀ। ਲੈ ਫਿਰ ਮਿੱਤਰੋ, ਦਿਖਾ ਦਿੰਦੇ ਆ ਤੁਹਾਨੂੰ ਪਿੰਡ ਦਾ ਪੂਰਾ ਸੀਨ ਦਿਖਾਤਾ ਇਹ ਘੁਮਾ ਕੇ ਕੈਮਰਾ। ਉਧਰੋਂ ਤਾਇਆ ਦੇਖੋ ਆਂਦਾ ਲੋਕਾਂ ਦੇ ਕੰਧਾ ਕੌਲੇ ਟੱਪਦਾ ਪੂਰਾ ਇਹ ਨਾ। ਤਾਇਆ ਵੀ ਕਹਿੰਦਾ ਵੀ ਮੇਰੇ ਤੇ ਵੀ ਜਵਾਨੀ ਉਹ ਆਈ ਆ ਹੁੰਦੀ ਆ ਜਿਵੇਂ। ਤਾਇਆ ਕਹਿੰਦਾ ਬੁੜੇ ਬੜੇ ਹਜੇ ਕਿੱਥੇ, ਹਜੇ ਤਾਂ ਟੱਪ ਜਾਂਦੇ ਆ ਕਹਿੰਦਾ ਕੌਲੇ, ਕੋਈ ਚੱਕਰ ਨਹੀਂ। ਆਹ ਲਓ ਜੀ, ਮੋਨੂ ਨੇ ਤਾਏ ਨੂੰ ਮਾਰਿਆ ਤਾਰ ਦਾ ਗੁੱਛਾ ਭਗਾ ਕੇ, ਤਾਇਆ ਵੀ ਅੱਗੇ ਜਦੇ ਕੈਚ ਕਰ ਲਿਆ ਤਾਏ ਨੇ ਵੀ। ਇੱਧਰ ਦੋਏ ਪਾਸੇ ਬਰਿੰਦਰ ਕਰੀ ਜਾਂਦਾ ਜੀ ਠੋਕਾ ਠਾਕੀ। ਅੱਗੇ ਸਾਹਮਣੇ ਵਾਲੇ ਪਾਸੇ ਤਾਏ ਦਾ ਚਵਾਰਾ। ਹੁਣ ਕੰਮ ਅਸੀਂ ਅੱਧੇ ਤੋਂ ਜ਼ਿਆਦਾ ਮਿੱਤਰੋ ਨਿਬੇੜ ਚੁੱਕੇ ਹਾਂ। ਤੁਹਾਨੂੰ ਹੁਣ ਦਿਖਾਉਂਦੇ ਆ, ਇਹ ਇਹ ਤੋਂ ਥੱਲੇ ਆ ਜਾਂਗੇ ਅਸੀਂ ਚਵਾਰੇ ਤੋਂ। ਹੁਣ ਹੁਣ ਜਾਂਦੇ ਆ ਜੀ ਅਗਲੇ ਕੋਠੇ ਤੇ। ਆਹ ਲਓ ਜੀ, ਹੁਣ ਮੈਂ ਉਤਰਿਆ ਥੱਲੇ, ਮੁੜ ਕੇ ਫਿਰ ਬਰਿੰਦਰ ਉਤਰੇਊਗਾ। ਫਿਰ ਪੌੜੀ ਇਹ ਪਹਿਲਾਂ ਅਸੀਂ ਜਿਹੜੀ ਤੇ ਹੁਣ ਮੈਂ ਉਤਰ ਰਿਹਾ, ਪਹਿਲਾਂ ਇਹ ਅਸੀਂ ਚੱਕ ਉੱਪਰ ਚੱਕੀ ਦੋ ਜਣਿਆਂ ਨੇ, ਭਾਰੀ ਬਹੁਤ ਆ। ਫੇਰ ਅਸੀਂ ਦੁਬਾਰੇ ਫੇਰ ਨੀਚੇ ਵਾਲੇ ਕੋਠੇ ਤੇ ਲਾਈ ਲੈ ਲਾਈ ਜਾਂਦੇ ਨੇ ਇਹ ਦੋ ਬੰਦੇ ਪੌੜੀ ਪੂੜੀ ਮਿੱਤਰੋ ਲਾ ਕੇ ਨੀਚੇ।
ਪੌੜੀ ਪੂੜੀ ਲਾ ਕੇ ਮਿੱਤਰੋ ਅਸੀਂ ਗਏ ਅਗਲੇ ਕੋਠੇ ਤੇ।
ਇਹ ਮਿੱਤਰੋ ਉਹ ਕੇਸ ਆ ਵੀ ਜਿਵੇਂ ਕਰੈਨ ਚੱਲ ਰਹੀ ਹੁੰਦੀ ਆ, ਵੀਹ ਪੱਚੀ ਵਿਹਲੜ ਬੰਦੇ ਉਧਰ ਨੂੰ ਝਾਕ ਰਹੇ ਹੁੰਦੇ ਨੇ। ਇਹ ਉਹ ਉਸ ਕੇਸ ਆ ਮਿੱਤਰੋ ਵੀ ਵੀ ਕੰਮ ਕਰਨ ਵਾਲਾ ਕੰਮ ਕਰ ਰਿਹਾ, ਵੀਡੀਓ ਬਣਾਉਣ ਵਾਲਾ ਵੀਡੀਓ ਬਣਾ ਰਿਹਾ, ਵੀ ਤੁਸੀਂ ਦੱਸ ਕੀ ਝਾਕਦੇ ਹੋ ਮੇਰੇ ਯਾਰ। ਚਲੋ ਕੀ ਕਹਿ ਸਕਦੇ ਆ ਯਾਰ ਇਹਨਾਂ ਨੂੰ ਵੀ। ਲੈ ਲੈ ਮਿੱਤਰੋ, ਇਹ ਆ ਮੋਨੂ ਕਾ ਚਵਾਰਾ ਘਰ ਆ ਇਹ ਇਹਨਾਂ ਦਾ, ਤੇ ਘਰ ਤੋਂ ਹੋਊਗੀ ਮੈਨੂੰ ਲੱਗਦਾ ਦੋ ਸੌ ਮੀਟਰ ਦੀ ਦੂਰੀ ਗੱਡੀ ਵਾਲੇ ਘਰ ਦੀ। ਇੱਧਰੋਂ ਮਿੱਤਰੋਂ ਤਾਰ ਪਵਾਉਂਦੇ ਪਵਾਉਂਦੇ ਹੋਏ ਆਏ ਤੇ ਆ ਮਿੱਤਰੋ ਦੇਖ ਕਰਤਾ ਜੋੜ ਪੱਕਾ। ਜੋੜ ਪੱਕਾ ਕਰਕੇ ਜਿਹੜੀ ਤਾਰ ਬਚਦੀ ਤੀ ਉਹ ਅਸੀਂ ਪੌੜੀ ਤੇ ਚੜ੍ਹ ਕੇ ਜਦ ਬਰਿੰਦਰ ਉੱਤੇ ਉਹ ਕਰਨ ਲੱਗਿਆ, ਨੀਚੇ ਫਰਸ਼ ਪੱਥਰ ਵਾਲਾ ਤੀ, ਪੌੜੀ ਤਿਲਕ ਗਈ ਹੁੰਦੀ। ਮੈਂ ਕਿਹਾ ਬਰਿੰਦਰ ਨੂੰ, ਮੈਂ ਮਿੱਤਰਾ ਸੀਨ ਵਧੀਆ ਹੋ ਜਾਂਦਾ, ਦਰਸ਼ਕ ਖੁਸ਼ ਹੋ ਜਾਂਦੇ ਦੇਖ ਕੇ। ਜਦੋਂ ਹੁਣ ਜੀ ਉੱਤੇ ਚੜ੍ਹਿਆ, ਮੈਂ ਮੋਨੂ ਨੂੰ ਕਿਹਾ ਮੈਂ ਵੀ ਉਹ ਸੀਨ ਆਪਣਾ ਰਹਿ ਗਿਆ, ਮਹਾਂ ਵੀ ਜਿਹੜਾ ਬਰਿੰਦਰ ਗਿਰ ਗਿਆ ਹੁੰਦਾ। ਤਾਂ ਮੈਂ ਤਾਏ ਨੂੰ ਕਿਹਾ, ਮੈਂ ਤਾਏ ਵੀ ਸੀਨ ਜਿਹਾ ਕਰ ਲੈਂਦੇ ਆਪਾਂ, ਵੀ ਚੱਕੇ ਮਾੜਾ ਜਿਹਾ ਪੈਰ। ਤਾਂ ਬਰਿੰਦਰ ਡਰ ਗਿਆ ਜੀ। ਲੈ ਜੀ ਗੁਲਮੇਖ ਗੱਡ ਕੇ ਉਹਦੇ ਉੱਤੇ ਤਾਰ ਦਾ ਗੁੱਛਾ ਬਣਾ ਕੇ ਫਾਲਤੂ ਦਾ ਟੰਗ ਕੇ ਉੱਤੇ ਚੇਪੀ ਲਾਤੀ।
ਚੇਪੀ ਚੁੱਪੀ ਲਾ ਕੇ ਫਿਰ ਅਸੀਂ ਉੱਧਰ ਦੇਖਿਆ ਵੀ ਕੈਮਰੇ ਤੋਂ ਕੈਮਰਾ
ਵੀ ਕੈਮਰਾ ਫਿੱਟ ਕਿੱਥੇ ਕਰੀਏ ਵੀ ਜਿੱਥੋਂ ਸਾਰਾ ਦਿਖੇ, ਅੰਦਰੋਂ ਵੀ ਗੱਡੀ ਖੜ੍ਹੀ ਵੀ ਦਿਖੇ, ਬਾਹਰੋਂ ਆਉਂਦਾ ਜਾਂਦਾ ਵੀ ਦਿਖੇ ਸਾਰਾ। ਚਲੋ ਮਿੱਤਰੋ, ਫਿੱਟ ਫੁੱਟ ਫਿਰ ਅਸੀਂ ਕਰੇ ਦਿੱਤਾ। ਆਹ ਅਗਲੇ ਸੀਨ 'ਚ ਦਿਖਾ ਦਿੰਦੇ ਆ ਤੁਹਾਨੂੰ। ਲੈ ਚੱਕ ਮਿੱਤਰੋ, ਚੜ੍ਹ ਗਿਆ ਸਾਡਾ ਮਿਸਤਰੀ। ਦੇਖ ਵੀ ਰਿਹਾ ਉਹ ਵੀ ਪੌੜੀ ਨੀਚੇ ਤਾਂ ਨਹੀਂ ਆਉਂਦੀ। ਪਹਿਲਾਂ ਬਚਿਆ ਨਾ ਉਹ, ਕਹਿੰਦੇ ਨੇ ਜਿਵੇਂ ਦੁੱਧ ਦਾ ਫੂਕਿਆ, ਕਹਿੰਦੇ ਪਾਣੀ ਵੀ ਫੂਕਾ ਮਾਰ ਮਾਰ ਪੀਂਦਾ, ਉਹ ਕੰਮ ਵਰਿੰਦਰ ਨੇ ਕਰਤਾ। ਲੈ ਮਿੱਤਰੋ, ਆਖਰ 'ਚ ਅਸੀਂ ਕਰੇ ਦਿੱਤਾ ਕੈਮਰਾ ਫਿੱਟ। ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਜੇ ਵੀਡੀਓ ਵਧੀਆ ਲੱਗੀ ਮਿੱਤਰੋ, ਸ਼ੇਅਰ ਕਰ ਦਿਓ ਜੀ। ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਨਾਲ ਜੀ।